ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀਆਂ ਸਟੇਜਾਂ ਦੇ ਉੱਤੇ ਢਾਡੀ ਗੱਜਦੇ ਰਹੇ, ਇਹਨਾਂ ਦੀ ਹਵਾ ਵੱਲ ਨੂੰ ਕਿਸੇ ਨੇ ਨਹੀਂ ਦੇਖਿਆ। ਕਿਉਂ ਜੀ? ਤੇ ਜਿੱਦਣ ਦੀਆਂ ਇਹਨਾਂ ਨੇ ਕਬੱਡੀ ਦੇ ਟੂਰਨਾਮੈਂਟਾਂ ਵਿੱਚ, ਕਬੱਡੀ ਕੱਪਾਂ ਵਿੱਚ ਬੰਬਿਓਂ ਲਿਆਣ ਕੇ ਐਕਟਰਨੀਆਂ ਨਚਾਉਣੀਆਂ ਸ਼ੁਰੂ ਕਰ ਦਿੱਤੀਆਂ ਛੇ ਛੇ ਕਰੋੜ ਦੀਆਂ, ਨਾ ਆਪਣਾ ਕੁਝ ਰੱਖਿਆ ਤੇ ਨਾ ਸਾਡਾ ਕੁਝ ਰਹਿਣ ਦਿੱਤਾ, ਨਾ ਆਪਣਾ ਕੁਝ ਰੱਖਿਆ ਤੇ ਨਾ ਸਾਡਾ ਕੁਝ ਰਹਿਣ ਦਿੱਤਾ। ਮੈਂ ਖੁਦ ਅਕਾਲੀ ਹਾਂ ਜੀ, ਪਰ ਮੈਂ ਹਮਾਇਤ ਉਹਨਾਂ ਦੀ ਕਰਦਾ ਜਿਨ੍ਹਾਂ ਨੇ ਮੌਰਾਂ 'ਚ ਡਾਂਗਾ ਖਾ ਕੇ ਅਕਾਲੀ ਦਲ ਖੜਾ ਕੀਤਾ। ਇਹਨਾਂ ਚੋਰਾਂ ਦਾ ਨਹੀਂ, ਇਹਨਾਂ ਨੂੰ ਲੋਕੀ ਚੋਰ ਕਹਿੰਦੇ ਸੀ। ਇਹ ਸੱਚਾਈ ਹੈ। ਹੁਣ ਗੱਲ ਰਤਾ ਝੂਠ ਨਹੀਂ। ਇੱਕ ਸਾਡੀ ਵੀਡੀਓ ਆਈ ਸੀ, ਉਹਨੂੰ ਸੁਣ ਕੇ ਨਾ ਉਸ ਟੱਬਰ ਦੇ ਹਮਾਇਤੀਆਂ ਨੇ ਮੈਨੂੰ ਫੋਨ ਕੀਤਾ ਪਾਰਸਵਾਣੀ ਸਾਹਿਬ, ਮੈਨੂੰ ਕਹਿੰਦੇ ਤੁਸੀਂ ਇੰਨਾ ਬੋਲਦੇ ਤੇ ਉਹਨਾਂ ਨੂੰ ਤਾਂ ਬੀਜੇਪੀ ਵਿੱਚ ਕੁਰਸੀ ਮਿਲ ਜਾਣੀ। ਮੈਂ ਕਿਹਾ ਲੈ ਲੈਣ ਫਿਰ। ਕਹਿੰਦੇ ਜੇ ਬਿੱਟੂ ਨੂੰ ਕੁਰਸੀ ਉੱਤੇ ਹਾਰੇ ਉਹਨੂੰ ਮਿਲੀ ਮਿਲ ਸਕਦੀ ਹੈ ਤੇ ਬਾਦਲ ਪਰਿਵਾਰ ਨੂੰ ਜਿੱਤਿਆ, ਮਾਫ ਕਰਨਾ, ਉਹਨਾਂ ਨੂੰ ਕਿਉਂ ਨਹੀਂ ਉੱਥੇ ਵਜ਼ੀਰੀਆਂ ਮਿਲਣਗੀਆਂ? ਮੈਂ ਕਿਹਾ ਲੈਣ ਫਿਰ। ਫਿਰ ਮੈਂ ਉਹਨੂੰ ਇੱਕ ਸਵਾਲ ਕੀਤਾ, ਮੈਂ ਕਬੱਡੀ ਦੇ ਟੂਰਨਾਮੈਂਟਾਂ ਦਾ ਵਿਰੋਧੀ ਨਹੀਂ ਹਾਂ। ਕਬੱਡੀ ਕੱਪ ਹੋਏ ਪਰ ਕਬੱਡੀ ਵਾਲੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਚੰਗੀ ਗੱਲ ਹੈ, ਮੈਂ ਸ਼ਾਬਾਸ਼ ਦਿੰਦਾ। ਪਰ ਤੁਸੀਂ ਮੈਨੂੰ ਦੱਸੋ ਕਿਹੜੇ ਢਾਡੀ ਦੇ ਪੁੱਤ ਨੂੰ ਨੌਕਰੀ ਦਿੱਤੀ ਇਹਨਾਂ ਨੇ? ਕਿਹੜੇ ਰਾਗੀ ਨੂੰ ਨੌਕਰੀ ਦਿੱਤੀ? ਕਿਹੜੇ ਬਜ਼ੁਰਗ ਢਾਡੀ ਨੂੰ ਪੈਨਸ਼ਨ ਲਾ ਕੇ ਦਿੱਤੀ ਇਹਨਾਂ ਨੇ? ਇਹ ਸੱਚਾਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਢਾਡੀਆਂ ਦਾ ਟਾਈਮ ਕੱਟ ਦਿੱਤਾ ਗਿਆ, ਇਹ ਵੀ ਸੱਚਾਈ ਹੈ। ਕੁਝ ਗੱਲਾਂ ਪਿੰਡਾਂ ਦੇ ਲੋਕਾਂ ਨੂੰ ਨਹੀਂ ਪਤਾ। ਆ ਹੁਣ ਵਿਆਹ ਹੋਇਆ ਉਹਨਾਂ ਦੀ ਧੀ ਦਾ, ਉੱਥੇ ਅਫਸਾਨਾ ਖਾਨ ਆਈ, ਕਿਹੜਾ ਢਾਡੀ ਸੱਦਿਆ, ਕਿਹੜਾ ਰਾਗੀ ਸੱਦਿਆ? ਫਿਰ ਖਾਨਾਂ ਨਾਲ ਆੜੀਆਂ ਪਾ ਕੇ ਪੰਥਕ ਨਹੀਂ ਕਹਾ ਹੋਣਾ। ਮਸਲਾ ਇੰਨਾ ਕੀ ਹੈ ਸਿੰਘੋ, ਤੁਸੀਂ ਰਾਗੀ ਢਾਡੀ ਬੈਠੇ ਜੇ, ਸਮਾਂ ਹੁਣ ਆਪਣਾ। ਕੱਲੀਆਂ ਵਾਰਾਂ ਨਾ ਗਾਈਏ ਆਪਾਂ, ਕੱਲੀਆਂ ਟਾਹਰਾਂ ਨਾ ਲਾਈਏ ਆਪਾਂ, ਕੁਝ ਅੱਗੇ ਹੋ ਕੇ ਕਰੀਏ। ਸਮਾਂ ਤੁਹਾਡੇ ਹੱਥ ਵਿੱਚ ਹੈ, ਕਿਉਂਕਿ ਇਹ ਧੁਰਾ ਪ੍ਰਚਾਰਕ ਰਾਗੀ ਢਾਡੀ ਕਵੀਸ਼ਰ ਪ੍ਰਚਾਰਕ ਧੁਰਾ ਨੇ ਕੌਮ ਦਾ, ਤੇ ਜਿਹੜੇ ਬੰਦੇ ਧੁਰੇ ਨਾਲੋਂ ਟੁੱਟ ਜਾਂਦੇ ਨੇ ਉਹਨਾਂ ਉਧਰ ਜੋਗੇ ਤੇ ਨਾ ਇੱਧਰ ਜੋਗੇ। ਇਹ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਨਗਰ ਦੀ ਪੰਚਾਇਤ ਦਾ ਧੰਨਵਾਦ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ, ਪਾਠੀ ਸਿੰਘਾਂ ਦਾ ਧੰਨਵਾਦ, ਸਮੁੱਚੇ ਸੇਵਾਦਾਰਾਂ ਦਾ ਧੰਨਵਾਦ। ਸੰਤ ਬਾਬਾ ਸੂਰਜ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ, ਤੇ ਇਹਨਾਂ ਦੀ ਯਾਦ ਵਿੱਚ ਆਪ ਜੀ ਜੁੜੇ ਬੈਠੇ ਹੋ, ਇੱਕ ਵਾਰੀ ਉਹਨਾਂ ਦੀ ਕਮਾਈ ਨੂੰ ਮੁੱਖ ਰੱਖ ਕੇ ਕਹਿ ਦਿਓ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ
ਸਤਿਕਾਰਯੋਗ ਬਾਬਾ ਹਰਜੀਤ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਸੱਦਾ ਪੱਤਰ ਸਾਡੇ ਕੋਲ ਪਹੁੰਚਿਆ ਸੀ, ਤੁਹਾਡੇ ਦਰਸ਼ਨ ਦਾਰੇ ਕੀਤੇ। ਆਸ ਕਰਦਾ ਹਾਂ ਕਿ ਮੇਰੀਆਂ ਗੱਲਾਂ ਨੂੰ ਤੁਸੀਂ ਪਿਆਰ ਕਰੋਗੇ। ਇੱਕ ਵੀ ਗੱਲ ਤੁਹਾਡੇ ਹਿਰਦੇ ਵਿੱਚ ਵਸ ਗਈ, ਮੈਂ ਸਮਝਾਂਗਾ ਮੇਰਾ ਢਾਈ ਘੰਟੇ ਬੋਲਣਾ ਸਫਲਾ ਹੋ ਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸੋਸ਼ਲ ਮੀਡੀਆ ਤੋਂ ਥੋੜਾ ਜਿਹਾ ਦੂਰ ਰਹੇ, ਇਹਦੇ 'ਚ ਕੋਈ ਅਤਕਥਨੀ ਨਹੀਂ। ਤਾਂ ਕਈ ਵਾਰੀ ਅੱਜ ਕੱਲ੍ਹ ਪੜ੍ਹੇ ਲਿਖੇ ਭੈਣ ਭਰਾ ਪੁੱਛਦੇ ਨੇ, ਗਿਆਨੀ ਜੀ ਸੋਸ਼ਲ ਮੀਡੀਆ ਤੇ ਕਿਤੇ ਨਜ਼ਰ ਨਹੀਂ ਆਉਂਦੇ, ਕਿਉਂਕਿ ਇਹਨਾਂ ਚੀਜ਼ਾਂ ਦੀ ਵਰਤੋਂ ਮੈਂ ਬਹੁਤ ਘੱਟ ਕਰਦਾ ਸੀ ਤੇ ਹੁਣ ਸੋਸ਼ਲ ਮੀਡੀਆ ਚਲਾਉਣ ਵਾਸਤੇ ਮੈਂ ਟੀਮ ਰੱਖੀ ਹੋਈ ਆ।
ਤੇ ਉਹ ਮੇਰੇ ਸੋਸ਼ਲ ਮੀਡੀਆ ਨੂੰ ਮੇਰੀ ਟੀਮ ਚਲਾ ਰਹੀ ਹੈ। ਇੰਸਟਾਗ੍ਰਾਮ ਦੇ ਉੱਤੇ ਢਾਡੀ ਸੁਰਜੀਤ ਸਿੰਘ ਵਾਰਸ, ਫੇਸਬੁੱਕ ਦੇ ਉੱਤੇ ਢਾਡੀ ਸੁਰਜੀਤ ਸਿੰਘ ਵਾਰਸ ਤੇ YouTube ਦੇ ਉੱਤੇ ਚੈਨਲ ਬਣਿਆ ਹੋਇਆ ਢਾਡੀ ਸੁਰਜੀਤ ਸਿੰਘ ਵਾਰਸ। ਇਹਨਾਂ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਸਾਡੇ ਨਿੱਤ ਦੇ ਪ੍ਰੋਗਰਾਮ ਤੁਹਾਨੂੰ ਉਹਦੇ ਤੇ ਸੁਣਨ ਵਾਸਤੇ ਮਿਲਣਗੇ ਤੇ ਨਾਲ ਦੀ ਨਾਲ ਤੁਹਾਡੇ ਕੋਲ ਸਾਡੀਆਂ ਕਲਿੱਪਾਂ ਪਹੁੰਚਣਗੀਆਂ, ਜਿਹਦੇ ਵਿੱਚ ਕੋਈ ਨਾ ਕੋਈ ਚੰਗੀ ਗੱਲ ਤੁਹਾਡੇ ਪੱਲੇ ਪੈ ਸਕਦੀ ਹੈ। ਕਿਉਂਕਿ ਰੋਜ਼ ਤੇ ਮੈਂ ਇਸ ਨਗਰ ਵਿੱਚ ਨਹੀਂ ਆ ਸਕਦਾ ਤੇ ਕਿਸੇ ਹੋਰ ਨਗਰ ਦੀ ਕੀਤੀ ਹੋਈ ਗੱਲਬਾਤ ਇਸ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਤੱਕ ਪਹੁੰਚ ਸਕਦੀ ਹੈ। ਇਸ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤੇ ਸਾਡੇ ਪੇਜਾਂ ਨੂੰ ਵੀ ਫੋਲੋ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਇੱਕ ਵਾਰ ਸਮੁੱਚੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਦਵਿੰਦਰ ਸਿੰਘ ਜੈਕਾਰਾ ਬੁਲਾ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਤੇ ਅਗਲਾ ਸਮਾਂ ਵੀਰ ਭੁਪਿੰਦਰ ਸਿੰਘ ਜੀ ਪਾਰਸਮਣੀ ਹੋਣਾਂ ਦਾ, ਮੇਰੀਆਂ ਰਹਿੰਦੀਆਂ ਕਮੀਆਂ ਪੇਸ਼ੀਆਂ ਉਹ ਦੂਰ ਕਰਨਗੇ। ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ, ਬੜੀ ਆਲਾ ਸਾਊਂਡ ਚਲਾ ਕੇ ਸੇਵਾ ਨੂੰ ਨਿਭਾਉਣ ਦਾ ਯਤਨ ਕੀਤਾ। ਸਾਰੀਆਂ ਸਿੱਖ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਤੁਹਾਡਾ ਆਪਣਾ ਢਾਡੀ ਜਥਾ, ਇੰਟਰਨੈਸ਼ਨਲ ਗੋਲਡ ਮੈਡਲ ਢਾਡੀ ਜਥਾ, ਭਾਈ ਸੁਰਜੀਤ ਸਿੰਘ ਵਾਰਸ, ਪਿੰਡ ਨੰਗਲ ਫਤਿਹਗੜ੍ਹ, ਜਲੰਧਰ ਸ਼ਹਿਰ। ਛਪੇ ਕਾਰਡ ਕੋਲ ਨੇ, ਕਿਸੇ ਨੂੰ ਲੋੜ ਹੋਵੇ ਲੈ ਸਕਦੋ। ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੋਮੇਲ ਬੁਲਾਓ।